ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਦੇਸ਼ ਵਿਦੇਸ਼ ਵਿੱਚ ਵਸਦੇ ਪੰਜਾਬੀ ਭਰਾਵਾਂ, ਗੁਰੂ ਨਾਨਕ ਟਰਸਟ ਇਟਲੀ ਵਾਲੇ ਵੀਰਾਂ ਵੱਲੋਂ ਜੋ ਬੀਤੇ ਦਿਨੀਂ ਇੱਕ ਪਿੰਡ ਸਲੇਮਪੁਰ, ਜ਼ਿਲ੍ਹਾ ਹੁਸ਼ਿਆਰਪੁਰ ਦੇ ਬਜ਼ੁਰਗ ਦੇ ਘਰ ਦੀ ਵੀਡੀਓ ਪਾਈ ਸੀ, ਉਸ ਵੀਡੀਓ ਨੂੰ ਦੇਖ ਕੇ ਸ੍ਰੀ ਗੁਰੂ ਨਾਨਕ ਟਰਸਟ ਇਟਲੀ ਵਾਲੇ ਵੀਰਾਂ ਤੇ ਭੈਣਾਂ ਨੇ 20,000 ਰੁਪਏ ਦੀ ਸੇਵਾ ਭੇਜੀ ਏ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਜੋ ਲੋੜਵੰਦਾਂ ਦੀ ਹਮੇਸ਼ਾ ਅੱਗੇ ਹੋ ਕੇ ਬਾਂਹ ਫੜਦੇ ਨੇ। ਵਾਹਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਜੀ, ਜਿੰਨਾ ਵੀ ਖਜ਼ਾਨਿਆਂ ਵੱਲੋਂ ਮਾਇਆ ਆਈ ਹੈ, ਉਹ ਹਮੇਸ਼ਾ ਖਜ਼ਾਨੇ ਭਰਪੂਰ ਰਹਿਣ। ਤੇ ਅੱਜ ਅਸੀਂ ਉਹ 20,000 ਰੁਪਏ ਦੀ ਸੇਵਾ ਜੋ ਬਜ਼ੁਰਗ ਜਿਨ੍ਹਾਂ ਦਾ ਘਰ ਮੀਂਹ ਹਨੇਰੀ ਨਾਲ ਢਹਿ ਗਿਆ ਸੀ, ਤੇ ਅੱਜ ਉਹ ਅਸੀਂ 20,000 ਰੁਪਈਆ ਇਸ ਪਰਿਵਾਰ ਨੂੰ ਸੌਂਪਣ ਵਾਸਤੇ ਆਏ ਹਾਂ। ਬਹੁਤ ਬਹੁਤ ਧੰਨਵਾਦ Shri Guru Nanak Dev Trust Italy ਵਾਲੇ ਵੀਰਾਂ ਅਤੇ ਭੈਣਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਵੀਰ ਭੈਣ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਦਸਵੰਧ ਦੀ ਸੇਵਾ ਨੂੰ ਲੋੜਵੰਦ ਪਰਿਵਾਰਾਂ ਦੇ ਲੇਖੇ ਲਾਉਣਾ ਚਾਹੁੰਦਾ ਹੈ ਤਾਂ ਸੱਚੇ ਮਨੋਂ ਚਲਾਏ ਇਟਲੀ ਤੋਂ ਵੀਰਾਂ ਭੈਣਾਂ ਦੇ ਸਹਿਯੋਗ ਨਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ ਚੈਰਿਟੀ ਟਰਸਟ ਇਟਲੀ ਦੇ ਅਕਾਊਂਟ ਵਿੱਚ ਭੇਜ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।